ਪ੍ਰਧਾਨ ਜੀ, ਅੱਜ ਰੇਹੜੀ ਯੂਨੀਅਨ ਜਿਹੜਾ ਪ੍ਰਦਰਸ਼ਨ ਕਰਿਆ, ਇਹਦੇ ਬਾਰੇ ਜਾਣਕਾਰੀ।
ਮੈਂ Ramesh Kumar Babla, President Rehri Rehri Phadi Association। ਜਿਹੜਾ ਜੇ ਰੋਸ ਪ੍ਰਗਟ ਹੋਇਆ, ਮਿਊਨਿਸਪਲ ਕਮੇਟੀ ਦੇ ਕੁਝ ਮੁਲਾਜ਼ਮਾਂ ਨੇ ਰਾਮਨਵਮੀ ਵਾਲੇ ਦਿਨ, ਛੁੱਟੀ ਵਾਲੇ ਦਿਨ ਕੁਝ ਸਾਡੀਆਂ ਰੇਹੜੀਆਂ ਚਲਦੀਆਂ ਫਿਰਦੀਆਂ, ਜਿਹੜੀਆਂ ਆਪਣੀਆਂ ਸੌਦਾ ਵੇਚ ਕੇ ਆਪਣਾ ਬੱਚਿਆਂ ਦਾ ਪੇਟ ਪਾਲਦੇ ਆ, ਲਗਭਗ ਨੌ ਦਸ ਰੇਹੜੀਆਂ ਜਿਹੜੀਆਂ ਉਸ ਦਿਨ ਲੈ ਗਏ ਚੱਕ ਕੇ। ਉਹਦੇ ਵਿੱਚ ਸਾਡੇ ਰੇਹੜੀ ਵਾਲੇ ਕਈ ਭਰਾ ਈਓ ਸਾਹਿਬ ਨੂੰ ਮਿਲੇ, ਰੈਂਟ ਬਰਾਜ 'ਚ ਸੁਪਰੀਡੈਂਟ ਸਾਹਿਬ ਨੂੰ ਮਿਲੇ, ਹੋਰ ਉਹਨਾਂ ਦੇ ਮੁਲਾਜ਼ਮਾਂ ਨੂੰ ਮਿਲੇ, ਕਾਫੀ ਮਿੰਨਤਾਂ ਕੀਤੀਆਂ ਵੀ ਅੱਜ ਛੁੱਟੀ ਦਾ ਦਿਨ ਹੈ, ਫਿਰ ਇਹ ਚਲਦੀਆਂ ਫਿਰਦੀਆਂ ਰੇਹੜੀਆਂ ਜਿਹੜੀਆਂ ਤੁਸੀਂ ਲੈ ਜਾਂਦੇ ਹੋ, ਇਹ ਤੁਸੀਂ ਬਿਜ਼ਨਸ ਬਣਾ ਰੱਖਿਆ। ਗਰੀਬ ਬੰਦੇ ਦੇ ਰੇਹੜੀਆਂ ਲੈ ਕੇ ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਏ ਲੈ ਕੇ ਰਾਤ ਨੂੰ ਦਸ ਦਸ ਵਜੇ ਛੱਡਦੇ ਹੋ ਦੋ ਨੰਬਰ ਦੇ ਵਿੱਚ, ਉਹ ਪੈਸੇ ਜਿਹੜੇ ਪੰਜ ਦਸ ਹਜ਼ਾਰ ਰੁਪਏ ਆਪਣੀ ਜੇਬ ਵਿੱਚ ਰੋਜ਼ ਪਾਉਂਦੇ ਹੋ, ਇਹਨੂੰ ਜਿਹੜਾ ਤੁਸੀਂ ਛੱਡੋ। ਉਹਦੇ ਬਾਅਦ ਉਹਨਾਂ ਨੇ ਕਿਹਾ ਜੀ ਸ਼ਾਮ ਦਾ ਟਾਈਮ ਦਿਓ, ਅਸੀਂ ਛੱਡ ਦਿਆਂਗੇ। ਉਹਦੇ ਬਾਅਦ ਸਾਡੇ ਰੇਹੜੀ ਵਾਲੇ ਉੱਥੇ ਸਾਰਾ ਦਿਨ ਬੈਠੇ ਰਹਿ ਗਏ। ਬੈਠਣ ਦੇ ਬਾਅਦ ਇਹ ਭੂਸ਼ਣ ਕੁਮਾਰ ਇਹਨੇ ਚਾਰ ਵਜੇ ਕੋਲ ਪਹਿਲੇ ਈਓ ਸਾਹਿਬ ਨੂੰ ਮਿਲਿਆ ਬਈ ਈਓ ਸਾਹਿਬ, ਮੈਂ ਬੜਾ ਦੁਖੀ ਹੋਇਆ ਵਿਆ, ਕਈ ਦਿਨਾਂ ਤੋਂ ਸਾ- ਸਾਡੀਆਂ ਰੇਹੜੀਆਂ ਲੈ ਜਾਂਦੇ ਹੋ ਫੜ ਕੇ, ਹਜ਼ਾਰ ਪੰਜ ਸੌ ਰੁਪਏ ਲੈ ਕੇ ਸਾਡੇ ਕੋਲ ਰੇਹੜੀ ਛੱਡਦੇ ਹੋ, ਵੀ ਸਾਡਾ ਬੱਚਿਆਂ ਦਾ ਪੇਟ ਨਹੀਂ ਪਲਦਾ, ਅਸੀਂ ਇਹਦੇ ਕੋਲੋਂ ਚੰਗਾ ਮਰ ਜਾਈਏ, ਸਾਡਾ ਛੁਟਕਾਰਾ ਹੋ ਜਾਣਾ। ਈਓ ਸਾਹਿਬ ਦਾ ਇਹ ਜਵਾਬ ਸੀ ਵੀ ਸਾਡੇ ਪਰੋਂ ਭਾਵੇਂ ਮਰ ਜਾਓ, ਠੂਠਾ ਲੈ ਕੇ ਜਿਹੜਾ ਹੈ ਬਾਜ਼ਾਰ ਵਿੱਚ ਮੰਗਣ ਪਿੰਨਣ ਚਾਲੂ ਕਰ ਦਿਓ, ਇਹ ਮੈਂ ਰੇਹੜੀਆਂ ਨਹੀਂ ਛੱਡਣੀਆਂ। ਸਾਡੇ ਬੰਦੇ ਨੇ ਫਿਰ ਰੈਂਟ ਬਰਾਜ ਦੇ ਵਿੱਚ ਕਿਹਾ ਮੁਲਾਜ਼ਮਾਂ ਨੂੰ ਵੀ ਮੈਂ ਵੀਹ ਰੁਪਏ ਦੀਆਂ ਗੋਲੀਆਂ ਲੈ ਕੇ ਆਇਆ ਬਾਜ਼ਾਰੋਂ, ਜਿਹੜੀਆਂ ਮੈਂ ਅੱਜ ਖਾ ਕੇ ਇੱਥੇ ਮਰਨਾ ਹੈ। ਉਹਦੇ ਬਾਅਦ ਉਹਨੂੰ ਧੱਕੇ ਤੇ ਇੱਕ ਮਜਬੂਰ ਕੀਤਾ ਗਿਆ, ਮਰਨ ਦੀ ਪੋਜੀਸ਼ਨ ਤੇ ਲਿਆਇਆ ਗਿਆ। ਇੱਕ ਗਰੀਬ ਕੋਲ ਹਜ਼ਾਰ ਪੰਜ ਸੌ ਰੁਪਏ ਨਹੀਂ ਹੈ, ਹਜ਼ਾਰ ਪੰਜ ਸੌ ਰੁਪਏ ਦੇ ਪਿੱਛੇ ਮਿਊਨਿਸਪਲ ਕਮੇਟੀ ਵਾਲਿਆਂ ਨੇ ਉਹਦੀ ਜਿਹੜੀ ਹੈ ਜਾਨ ਲੈ ਲਈ ਹੈ। ਔਰ ਉਹਦੇ ਬਾਅਦ ਉਹਨੇ ਗੋਲੀਆਂ ਖਾ ਕੇ ਸਾਢੇ ਪੰਜ ਵਜੇ ਉਸੀ ਗਰਾਊਂਡ ਦੇ ਵਿੱਚ ਸੁੱਤਾ ਰਿਹਾ। ਉਹ ਬਾਹਰ ਆਈਆਂ ਜਾਂ ਅੰਦਰ ਗਈਆਂ। ਉਹਦੇ ਬਾਅਦ ਮੁਲਾਜ਼ਮਾਂ ਨੇ ਇਹ ਸੋਚਿਆ ਵੀ ਇਹ ਮਿਊਨਿਸਪਲ ਕਮੇਟੀ ਮਰ ਗਿਆ ਤੇ ਮਿਊਨਿਸਪਲ ਕਮੇਟੀ ਦੇ ਪਰਚਾ ਦਰਜ ਹੋ ਜਾਣਾ। ਉਹਨਾਂ ਨੇ ਇੰਨੀ ਚੁਸਤੀ ਦੇ ਨਾਲ, ਮਿਲੀ ਭਗਤ ਦੇ ਨਾਲ ਸਾਡੇ ਦੋ ਚਾਰ ਬੰਦੇ ਨਾਲ ਲਏ, ਉਹਨੂੰ ਆਪਣੀ ਵੈਨ ਦੇ ਵਿੱਚ ਪਾ ਕੇ ਹਸਪਤਾਲ 'ਚ ਲੈ ਜਾਣਾ ਸੀ, ਬਚ ਜਾਂਦਾ। ਉਹਨੂੰ ਉਹਦੇ ਘਰ ਸੁੱਟਿਆ, ਜਿਹਦੇ ਵਿੱਚ ਘਰ ਦਾ ਕੋਈ ਹੋਰ ਮੈਂਬਰ ਉੱਥੇ ਨਹੀਂ ਰਹਿੰਦਾ, ਇਕੱਲਾ ਹੀ ਉਹ ਰਹਿੰਦਾ। ਇਹਦਾ ਮਤਲਬ ਜਾਂ ਉਹ ਮਰ ਚੁੱਕਿਆ ਸੀ ਜਾਂ ਮਰਨ ਦੀ ਪੋਜੀਸ਼ਨ ਇਹ ਸੀ। ਉਹਨੂੰ ਇੰਨੀ ਸਫਾਈ ਨਾਲ, ਇੰਨੀ ਚੁਸਤੀ ਨਾਲ ਸੁੱਟ ਕੇ ਆ ਗਏ। ਜਿਸ ਵੇਲੇ ਸਾਡੇ ਕੁਝ ਬੰਦੇ ਉਹਨੂੰ ਸਵੇਰੇ ਗਏ ਵੀ ਅੱਜ ਸਾਡਾ ਬੰਦਾ ਨਹੀਂ ਆ ਰਿਹਾ, ਰੇਹੜੀ ਰੋਜ਼ ਲਾਉਂਦਾ, ਉੱਥੇ ਜਾ ਕੇ ਤੇ ਗਏ ਤੇ ਅੱਗੇ ਉਹ ਜਿਹੜਾ ਸੀ ਠੰਡਾ ਹੋਇਆ ਪਿਆ ਸੀ ਤੇ ਮਰਿਆ ਪਿਆ। ਉਹ ਉੱਥੋਂ ਆ ਕੇ ਸਾਡੇ ਮਹੱਲੇ ਵਾਲਿਆਂ ਨੇ ਦੱਸਿਆ ਵੀ ਇਹ ਤਾਂ ਰਾਤ ਹੀ ਕੋਸ਼ਿਸ਼ ਸੀ ਵੀ ਮਰ ਚੁੱਕਿਆ ਹੋਣਾ, ਇਹ ਤਾਂ ਡਰਾਮਾ ਕਰਕੇ ਇਹਨੂੰ ਇੱਥੇ ਸੁੱਟ ਗਏ ਆ। ਉਹਦੇ ਬਾਅਦ ਮੇਰੇ ਕੋਲ ਆਏ, ਅਸੀਂ ਵੀਹ ਪੱਚੀ ਪੰਜਾਹ ਸੌ ਬੰਦਾ ਉੱਥੇ ਗਏ, ਉਹ ਜਿਹੜਾ ਸੀ ਉੱਥੇ ਮਰੀ ਵੀ ਹਾਲਤ ਤੇ ਸੀ। ਉਹਨੂੰ ਅਸੀਂ ਲੈ ਉਹਦਾ ਪੋਸਟਮਾਰਟਮ ਕਰਾਇਆ, ਜਿਹੜਾ ਹੈ ਉਹਦਾ ਸੰਸਕਾਰ ਕੀਤਾ। ਉਸ ਰੋਸ ਦੇ ਵਿੱਚ ਅੱਜ ਜਿਹੜਾ ਹੈ ਅਸੀਂ ਟਾਹਲੀ ਵਾਲੇ ਚੌਂਕ ਦੇ ਵਿੱਚ ਸਾਰੇ ਮਜ਼ਦੂਰ ਰੇਹੜੀ ਵਾਲੇ ਇਕੱਠੇ ਹੋ ਕੇ ਇਹ ਮੰਗ ਕਰਦੇ ਆ ਬਈ ਇਹੋ ਜਿਹੀ ਅਫਸਰੀ ਸ਼ਾਹੀ ਜਿਹੜੇ ਲੋਕਾਂ ਦਾ ਗੱਲਾ ਕੱਢਦੇ ਆ, ਲੋਕਾਂ ਦੇ ਜੇਬਾਂ ਕੱਢਦੇ ਆ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਤਨਖਾਹ ਲੈ ਕੇ ਉਹਨਾਂ ਦਾ ਪੇਟ ਨਹੀਂ ਭਰਦਾ। ਗਰੀਬਾਂ ਕੋਲ ਮੁਫਤ ਦਾ ਫਰੂਟ ਹੋਵੇ, ਹਜ਼ਾਰ ਪੰਜ ਸੌ ਰੁਪਏ ਜਿਹੜਾ ਇਹਨਾਂ ਦੀ ਜੇਬ ਵਿੱਚ ਪੈ ਜਾਵੇ, ਫਿਰ ਤਾਂ ਜਿਹੜਾ ਹੈ ਇਹਨਾਂ ਦਾ ਧੰਦਾ ਚੱਲਦਾ ਰਹੇ। ਸਾਨੂੰ ਜੇ ਅਸੀਂ ਆਵਾਜ਼ ਉਠਾਈਏ, ਸਾਨੂੰ ਧਮਕੀ ਤੌਰ ਦਬਾਇਆ ਜਾਂਦਾ। ਤੁਸੀਂ ਆਵਾਜ਼ ਉਠਾਓਗੇ, ਤੁਹਾਡੀਆਂ ਰੇਹੜੀਆਂ ਜ਼ਬਤ ਕਰ ਦਿਆਂਗੇ, ਤੁਹਾਡੇ ਉੱਤੇ ਕੋਈ ਇਹੋ ਜਿਹਾ ਕੇਸ ਬਣਾ ਦਿਆਂਗੇ, ਮੁਲਾਜ਼ਮਾਂ ਨੂੰ ਅੱਡੇ ਕਰਦੇ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਅਸੀਂ ਇਹ ਮੀਡੀਆ ਦੇ ਜ਼ਰੀਏ ਪੂਰਾ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਸਾਡੇ ਭਰਾ ਰੇਹੜੀ ਫੜੀ ਐਸੋਸੀਏਸ਼ਨ ਵਾਲੇ ਬੈਠੇ ਆ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਬਈ ਰਾਜਪੁਰੇ ਦੇ ਵਿੱਚ ਇੱਕ ਮਜ਼ਦੂਰ ਰੇਹੜੀ ਵਾਲਾ ਨਹੀਂ ਮਰਿਆ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਇਹਦੀ ਗੂੰਜ ਹੋਣੀ ਚਾਹੀਦੀ ਹੈ। ਇਹੋ ਜਿਹੇ ਅਫਸਰਾਂ ਦੇ ਕੰਨ ਹੁਣ ਖੜੇ ਹੋਣੇ ਚਾਹੀਦੇ ਆ ਔਰ ਇੱਥੇ ਪ੍ਰਸ਼ਾਸਨ, ਪੁਲਿਸ ਮਹਿਕਮੇ ਨੂੰ ਇਹ ਮੰਗ ਕਰਦੇ ਆ ਜੇ ਜਲਦ ਇਹਨਾਂ ਦੇ ਖਿਲਾਫ ਤੇ ਕਾਰਵਾਈ ਬਣਦੀ ਨਾ ਕੀਤੀ ਗਈ, ਪੂਰੇ ਹਿੰਦੁਸਤਾਨ ਦੇ ਵਿੱਚੋਂ ਥੋੜੇ ਥੋੜੇ ਹਰ ਸ਼ਹਿਰ ਦੇ ਵਿੱਚੋਂ ਰੇਹੜੀ ਫੜੀਆਂ ਵਾਲੇ ਰਾਜਪੁਰੇ ਦੇ ਵਿੱਚ ਪਹੁੰਚਣਗੇ ਔਰ ਰਾਜਪੁਰੇ ਦੇ ਵਿੱਚ ਮਜ਼ਦੂਰਾਂ ਨੂੰ ਸਾਂਭਣਾ ਔਖਾ ਹੋ ਜਾਣਾ, ਉਹਦੀ ਜ਼ਿੰਮੇਵਾਰੀ ਜਿਹੜੀ ਹੈ ਸਾਰੀ ਪ੍ਰਸ਼ਾਸਨ ਦੇ ਉੱਤੇ ਹੋ ਜਾਣੀ ਹੈ। ਇਹਦੇ ਨਾਲ ਅਸੀਂ ਫਿਰ ਜਿਹੜਾ ਹੈ ਉਸ ਮਜ਼ਦੂਰ ਰੇਹੜੀ ਵਾਲੇ ਦਾ ਧੰਨਵਾਦ ਕਰਦੇ ਹਾਂ ਜਿਹੜੇ ਭੂਸ਼ਣ ਕੁਮਾਰ ਦੀ ਮੌਤ ਦੇ ਉੱਤੇ ਅਫਸੋਸ ਲੈ ਕੇ ਜਿਹੜੇ ਆਏ ਆਪਣਾ ਕਾਰੋਬਾਰ ਬੰਦ ਕਰਦੇ। ਮੈਨੂੰ ਵਿਸ਼ਵਾਸ ਹੈ ਅੱਗੇ ਵੀ ਜੇ ਇਹੋ ਜਿਹਾ ਮਜ਼ਦੂਰਾਂ ਨਾਲ, ਰੇਹੜੀ ਵਾਲੇ ਨਾਲ ਕੋਈ ਧੱਕਾ ਹੋਇਆ, ਇਹਦੇ ਕੋਲ ਵੱਧ ਵੱਧ ਤਾਦਾਦ ਦੇ ਵਿੱਚ ਜਿਹੜਾ ਹੈ ਅਸੀਂ ਜਿਹੜਾ ਰੋਸ ਕਰਾਂਗੇ, ਪਿੱਛੇ ਨਹੀਂ ਹਟਾਂਗੇ। ਫਿਰ ਮੇਰੀ ਬੇਨਤੀ ਹੈ ਈਓ ਸਾਹਿਬ ਦੇ ਬਾਕੀ ਉਹਨਾਂ ਦੇ ਜਿਹੜੇ ਕਰਮਚਾਰੀਆਂ ਤੇ ਇਹ ਜਿਹੜਾ ਜਲਦ ਪਰਚਾ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਮਰੇ ਹੋਏ ਆ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ ਚਾਹੀਦੀ ਹੈ, ਤਾਂ ਦੇਸ਼ ਦੇ ਵਿੱਚ ਰੇਹੜੀ ਫੜੀ ਯੂਨੀਅਨ ਚੁੱਪ ਰਹੇਗੀ, ਨਹੀਂ ਤਾਂ ਹਰ ਸ਼ਹਿਰ ਦੇ ਵਿੱਚ ਜਿਹੜਾ ਪੁਤਲਾ ਸਾੜਿਆ ਜਾਏਗਾ ਔਰ ਉਹਦਾ ਵਿਰੋਧ ਹੋਏਗਾ, ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ। ਇਹਦੇ ਨਾਲ ਜੈ ਜਨਤਾ, ਜੈ ਭਾਰਤ, ਜੈ ਰੇਹੜੀ ਵਾਲੇ ਮੇਰੇ ਭਰਾ।
ਭੂਸ਼ਣ ਕੁਮਾਰ, ਭੂਸ਼ਣ ਕੁਮਾਰ।